ਜੀ ਆਇਆਂ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਆਏ ਸੀ Chandigarh ਤੇ elante mall ਆਏ ਆ ਜੀ। ਰਾਤ ਦੇ ਅੱਠ ਵੱਜ ਚੁੱਕੇ ਆ ਤੇ ਆਹ ਵਾ ਬਾਹਰਲਾ ਨਜ਼ਾਰਾ elante mall ਦਾ, ਬਹੁਤ ਹੀ ਸੋਹਣਾ ਵਿਊ ਆ। ਤੇ ਚੱਲਦੇ ਆ ਅੰਦਰ, ਨਾਲ ਤੁਹਾਨੂੰ ਕੁਝ ਅੰਦਰ ਦੀਆਂ ਗੱਲਾਂ ਬਾਤਾਂ ਤੇ ਨਾਲੇ ਮਾਰਦੇ ਆ ਗੇੜੀ ਜੀ ਮੋਟੀ ਮੋਟੀ। ਤੇ ਪਹਿਲਾਂ ਆਪਾਂ ਬਾਹਰੋਂ ਦੇਖੀਏ ਗੱਲਬਾਤ। ਬਹੁਤ ਸੋਹਣੀ ਲਾਈਟਿੰਗ ਕੀਤੀ ਹੋਈ ਆ, ਅਲੱਗ-ਅਲੱਗ ਡਿਜ਼ਾਈਨ ਬਦਲ ਰਹੇ ਆ ਲਾਈਟਿੰਗ ਦੇ। ਸੋ ਇਹ ਐਂਟਰੀ ਆ ਜੀ, ਬਹੁਤ ਹੀ ਪਿਆਰੀ ਜੀ ਐਂਟਰੀ elante mall ਦੀ। ਇੱਧਰ ਵੀ ਉਸੇ ਤਰ੍ਹਾਂ ਫੁਆਰੇ ਕਲਰ ਲਾਈਟਾਂ ਦੇ ਨਾਲ। ਆਪਾਂ ਚੱਲਦੇ ਹਾਂ ਅੰਦਰ। ਤੇ ਅੱਜ ਆਪਾਂ ਖੜੇ Chandigarh ਦੇ ਵਿੱਚ ਨੈਕਸਸ elante mall ਦੇ ਵਿੱਚ ਆਏ ਆ ਜੀ। ਤੁਹਾਨੂੰ ਪਿੰਡਾਂ ਚੋਂ ਕੱਢ ਕੇ Chandigarh ਦਾ ਮਾਹੌਲ ਦਿਖਾਉਂਦੇ ਆ। ਤੇ ਇਹ ਜਿਹੜਾ ਮਾਲ ਆ ਇੰਡੀਆ ਦੇ ਵਿੱਚ ਨਾਰਥ ਇੰਡੀਆ ਦੇ ਸੱਤਵੇਂ ਨੰਬਰ ਤੇ ਆ, ਇਹਦੀ ਜਿਹੜੀ ਲਾਰਜੈਸਟ ਆ, ਤੇ ਦਸਵੇਂ ਨੰਬਰ ਤੇ ਪੂਰੇ ਇੰਡੀਆ ਦੇ ਵਿੱਚੋਂ ਇਹ ਮਾਲ ਆ। ਬਿਲਕੁਲ ਅੰਦਰ ਖੜੇ ਆਪਾਂ ਮਾਲ ਦੇ, ਤੇ ਤਿੰਨ ਮੰਜ਼ਿਲਾਂ ਉੱਪਰ ਨੂੰ ਆ ਜੀ। ਤੇ ਐਂਟਰੀ ਤੇ ਹੀ ਬਹੁਤ ਮਹਿੰਗੀਆਂ ਮਹਿੰਗੀਆਂ ਗੱਡੀਆਂ B M W, Mercedes ਇਹ ਲੱਗੀਆਂ ਹੋਈਆਂ ਆ। ਸਤਵੀਰ ਸਿੰਘ ਨਾਲ ਆ। ਹਾਂਜੀ ਸਤਵੀਰ ਸਿੰਘ ਜੀ, ਬਿਜ਼ੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਕਿੱਦਾਂ?
ਚਲੋ ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ ਜੀ, ਆਪਣੀ YouTube family ਨੂੰ।
Chandigarh ਘੁੰਮ ਰਹੇ ਫਿਰ? Chandigarh ਹੈ, Chandigarh ਘੁੰਮ ਰਹੇ ਆ।
Chandigarh ਘੁੰਮ ਰਹੇ ਅੱਜ। ਬਿਲਕੁਲ।
ਲਓ ਜੀ, ਐਂਟਰੀ ਤੇ ਹੀ ਆਪਾਂ ਨੂੰ ਦੇਖੋ Mercedes C class, Mercedes E class, ਇਧਰਲੀ ਸਾਈਡ ਤੇ B M W wide. ਇਹ ਗੱਡੀ ਜੀ ਅੱਜ ਆਪਾਂ ਪਹਿਲੀ ਵਾਰ ਦੇਖੀ ਆ, B Y D wide. ਤੇ ਹੋਰ ਵੀ ਟੋਇਟਾ ਦੀਆਂ ਗੱਡੀਆਂ, ਕੈਮਰੀ ਖੜੀ ਆ, ਇਸ ਤੋਂ ਇਲਾਵਾ ਸਕੋਡਾ। ਤੇ ਪੂਰੀਆਂ ਰੌਣਕਾਂ ਮਾਲ ਦੇ ਵਿੱਚ ਲੱਗੀਆਂ ਹੋਈਆਂ। ਤੇ ਚੱਲਦੇ ਆਪਾਂ ਵੀ ਅੰਦਰ। ਵਰਲਡ ਦੇ ਜਿੰਨੇ ਵੱਡੇ ਵੱਡੇ ਬ੍ਰਾਂਡ ਆ ਸਾਰੇ ਤੁਹਾਨੂੰ ਇੱਥੇ ਮਿਲ ਜਾਣੇ ਆ, ਕੱਪੜਿਆਂ ਤੋਂ ਲਾ ਕੇ ਹਰ ਇੱਕ ਚੀਜ਼। ਤੇ ਰੌਣਕਾਂ ਦੇਖੋ ਤੁਸੀਂ, ਲੱਗਦਾ ਹੀ ਨਹੀਂ ਕਿ ਤੁਸੀਂ ਆਪਣੇ ਪੰਜਾਬ ਵਿੱਚ ਘੁੰਮ ਰਹੇ ਆ, ਪੂਰਾ ਫੋਰਨ ਵਾਲਾ ਮਾਹੌਲ ਬਣਿਆ ਹੋਇਆ ਆ।
ਫੂਡ ਜ਼ਿਆਦਾ ਬ੍ਰਾਂਡ ਮਿਲ ਜਾਂਦੇ ਨੇ।
ਗੱਲਬਾਤ ਦੇਖੋ ਚਾਰੇ ਪਾਸੇ ਘੁੰਮ ਕੇ, ਲਕਸਸ ਦੀਆਂ ਗੱਡੀਆਂ, ਕਿਆ ਬਾਤ ਆ। ਰੋਡ ਤੇ ਬਹੁਤ ਘੱਟ ਦੇਖਣ ਨੂੰ ਇਹ ਗੱਡੀ ਮਿਲਦੀ ਆ। E S ਤਿੰਨ ਸੌ H, N X ਤਿੰਨ ਸੌ ਪੰਜਾਹ H, ਇਹ ਗੱਡੀਆਂ ਲੱਗੀਆਂ ਹੋਈਆਂ ਜੀ। ਕਿਆ ਲੁੱਕ ਆ ਗੱਡੀਆਂ ਦੀ। ਲਕਸਸ ਨੈਕਸਸ elante mall ਦਾ ਮਾਰਕ ਲੱਗਾ ਹੋਇਆ ਆ। ਚਾਰੇ ਪਾਸੇ ਦੁਨੀਆ ਹੀ ਦੁਨੀਆ ਦੇਖੋ।
ਕਿਆ ਬਾਤ ਆ। ਤੇ ਆਪਾਂ ਵੀ ਘੁਮਾਉਂਦੇ ਆ ਤੁਹਾਨੂੰ elante mall। ਲਓ ਜੀ, ਚੱਲਦੇ ਆ ਅੱਗੇ ਨੂੰ, ਸਮਝ ਨਹੀਂ ਆਉਂਦੀ ਜਾਈਏ ਕਿੱਧਰ ਨੂੰ ਪਹਿਲਾਂ ਤਾਂ। ਕਿਆ ਬਾਤ ਆ, ਲੈ ਵੀ ਡੁਕਾਟੀ ਮੋਟਰਸਾਈਕਲ ਸਾਡੇ ਸਰੀਰ ਸਿੰਘ ਦੀ ਚਾਹਤ ਆ ਡੁਕਾਟੀ ਲੈਣ ਦੀ। ਮਹਾਰਾਜ ਜ਼ਰੂਰ ਕਿਰਪਾ ਕਰੂਗੇ ਤੇ ਆਪਾਂ ਲਵਾਂਗੇ ਕਦੀ। ਕਿਆ ਬਾਤ ਆ। ਇਹ ਵੀ ਮੋਟਰਸਾਈਕਲ ਤੁਸੀਂ ਬਹੁਤ ਘੱਟ ਦੇਖਿਆ ਹੋਣਾ ਰੋਡ ਤੇ, ਫਿਲਮਾਂ ਦੇ ਵਿੱਚ ਆਮ ਹੀ ਦੇਖਿਆ ਨੂੰ ਮਿਲਦਾ ਆ। ਤੇ ਬਾਈ ਉਹਨਾਂ ਨੂੰ ਪੁੱਛਦੇ ਆ ਰੇਟ ਰੂਟ ਵਗੈਰਾ ਇਹਦਾ, ਤੁਸੀਂ ਪੁੱਛੀ ਤਾਂ। ਕਿਆ ਬਾਤ ਹੈ, ਇੰਜਨ ਦੇਖੋ ਤੁਸੀਂ,
ਤੇ ਘੱਟ ਉਹ ਦੂਜੇ ਦੂਸਰੇ ਮਾਡਲ ਦੀ ਇਹ ਵਾਲਾ ਇੱਕ ਵੀ ਸੇਮ ਹੀ ਹੈ, ਥੋੜਾ ਫਰਕ ਹੈ।
ਇੱਕੀ ਲੱਖ ਵੀਹ ਹਜ਼ਾਰ ਔਨ ਰੋਡ ਭਾਜੀ,
ਐਕਸ ਸ਼ੋਰੂਮ ਹੈ।
ਐਕਸ ਸ਼ੋਰੂਮ, ਐਕਸ ਸ਼ੋਰੂਮ ਇਹਦਾ ਜਿਹੜਾ ਰੇਟ ਆ ਇੱਕੀ ਲੱਖ ਵੀਹ ਹਜ਼ਾਰ ਰੁਪਏ ਆ। ਤੇ ਔਨ ਰੋਡ ਕਿੰਨਾ ਦਾ ਪੈਂਦਾ ਭਾਈ ਟੋਟਲ ਪੰਜਾਬ ਦਾ? ਸਾਢੇ ਕੁ ਤੇਈ ਲੱਖ ਦਾ ਔਨ ਰੋਡ ਪੈਣਾ ਆ ਜੀ। ਤੇ ਸਸਪੈਂਸ਼ਨ ਦੇਖ ਲਓ ਤੁਸੀਂ। ਕਿੱਦਾਂ ਵੀਰ ਜੀ, ਡਿਸਕਾਊਂਟ ਚੱਲ ਰਿਹਾ ਹੈ? ਕਿਆ ਬਾਤ ਹੈ। ਤੇ ਚਾਰ ਲੱਖ ਰੁਪਏ ਡਿਸਕਾਊਂਟ ਚੱਲ ਰਿਹਾ ਆ। ਸੋ ਬਾਈਕ ਬਾਰੇ ਗੱਲਬਾਤ ਕਰਨ ਲੱਗੀ ਤਾਂ ਸਾਰਾ ਮੈਨੂੰ ਲੱਗਦਾ ਇਹਨਾਂ ਤੇ ਹੀ ਬਣ ਜਾਣੀ ਵੀਡੀਓ, ਇਸ ਲਈ ਇਹਨਾਂ ਬਾਰੇ ਗੱਲਬਾਤ ਨਹੀਂ ਕਰਨੀ, ਸਿਰਫ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਨੋਸ ਬੜੇ ਪਿਆਰੇ ਲੱਗੇ ਹੋਏ ਆ, ਸਿੰਗਲ ਸੀਟਰ ਆ, ਡੁਕਾਟੀ ਮੋਟਰਸਾਈਕਲ। ਕਿਆ ਬਾਤ ਹੈ। ਇਹ ਸਪੋਰਟਸ ਮਾਡਲ ਆ,
ਹਾਂ, ਬਾਈਕ ਨਹੀਂ ਹੈ।
ਤਿੰਨ ਮਾਡਲ ਖੜੇ ਆ। ਤੇ ਇਧਰ ਖੜੀ ਹਾਰਲੇ ਡੇਵਿਡਸਨ ਦੇ ਮੋਟਰਸਾਈਕਲ, ਪੰਜ ਮਾਡਲ ਬਾਈ ਉਹਨਾਂ ਦੇ ਕੋਲ ਖੜੇ ਆ। ਤੇ ਰੇਟ ਵਗੈਰਾ ਆਪਾਂ ਪਤਾ ਨਹੀਂ ਕਰਨੇ ਕਿਉਂਕਿ ਬਾਅਦ ਚ ਕਰਾਂਗੇ, ਪਹਿਲਾਂ ਬਹੁਤ ਕੁਛ ਘੁੰਮਣ ਲਈ। ਛੇ ਮਾਡਲ ਆ ਜੀ। ਲਓ ਜੀ, ਇਸ ਤਿੰਨ ਰਾਇਲ ਐਨਫੀਲਡ ਦੇ ਆ ਤੇ ਤਿੰਨ ਆ ਹੈਗੇ ਆ ਹਾਰਲੇ ਡੇਵਿਡਸਨ ਦੇ। ਕਿਆ ਬਾਤ ਹੈ। ਚੱਲਦੇ ਆ ਅੱਗੇ ਨੂੰ ਕਿਉਂਕਿ ਆਪਾਂ ਸ਼ਾਮ ਦੇ ਆਪਾਂ ਨੂੰ ਸਾਢੇ ਕੁ ਅੱਠ ਵੱਜ ਗਏ ਆ ਪਹੁੰਚਦੇ ਪਹੁੰਚਦੇ। ਤੇ ਜੀਪ ਦੀਆਂ ਗੱਡੀਆਂ, ਬਾਥ ਐਂਡ ਬਾਡੀ ਵਰਕਸ, ਬਹੁਤ ਕੁਛ ਆ। ਤੁਹਾਨੂੰ ਦੱਸਿਆ ਜਿੱਦਾਂ ਜਿੱਦਾਂ ਕਿ ਵੱਡੇ ਵੱਡੇ ਜਿੰਨੇ ਸ਼ੋਰੂਮ ਆ ਦੁਨੀਆ ਦੇ ਜਿਹੜੇ ਬ੍ਰਾਂਡ ਆ, ਉਹ ਸਾਰੇ ਬ੍ਰਾਂਡ ਤੁਹਾਨੂੰ ਇਸ elante mall ਦੇ ਵਿੱਚ ਮਿਲ ਜਾਣੇ ਆ। ਕਿਆ ਬਾਤ।
ਤੇ ਪਹਿਲਾਂ ਲੱਗੀ ਆਪਾਂ ਨੂੰ ਭੁੱਖ, ਕੁਛ ਖਾਣ ਪੀਣ ਨੂੰ ਲੱਭਦੇ ਆ ਉੱਪਰਲੇ ਫਲੋਰ ਤੇ। ਭਾਜੀ ਹੁਣੀ ਕਹਿੰਦੇ ਫਸਟ ਫਲੋਰ ਤੇ ਜਾਵਾਂਗੇ ਤਾਂ ਉੱਥੇ ਤੁਹਾਨੂੰ ਖਾਣ ਪੀਣ ਲਈ ਚੀਜ਼ਾਂ ਮਿਲ ਜਾਣੀਆਂ ਆ। ਲਓ ਜੀ, ਓ ਓ ਓ ਓ ਲਓ ਜੀ, ਜਾ ਰਹੇ ਆ ਆਪਾਂ ਉੱਪਰ ਨੂੰ, ਫਸਟ ਫਲੋਰ ਵੱਲ ਨੂੰ, ਤੇ ਜਾ ਕੇ ਦੇਖਦੇ ਆ ਕੀ ਖਾਣ ਪੀਣ ਨੂੰ ਮਿਲਦਾ ਆਪਾਂ ਨੂੰ। ਲਓ ਜੀ, ਉੱਪਰ ਚੜ੍ਹਦੇ ਸਾਹਮਣੇ ਪੌੜੀਆਂ ਦੇ ਨਾਈਕ ਦਾ ਸ਼ੋਰੂਮ ਤੇ ਪੰਜਾਹ ਪਰਸੈਂਟ ਆਫ ਲੱਗੀ ਹੋਈ ਆ। ਕਿਆ ਬਾਤ ਆ! ਇਹ ਮਾਹੌਲ ਆ ਜੀ ਫਸਟ ਫਲੋਰ ਦਾ, elante mall ਦਾ। Louis Philip, Puma, U S A ਅਠਾਰਾਂ, ਐਰੋ ਬਲੈਕ, ਕੀ ਕੀ ਨਾਮ ਲਵਾਂ, ਯਾਨੀ ਕਿ ਇੰਨੇ ਕੁ ਜ਼ਿਆਦਾ ਸ਼ੋਰੂਮ ਆ ਨਾ ਤੇ ਬੰਦਾ ਇੱਥੇ ਆ ਕੇ ਪਜ਼ਲ ਹੋ ਜਾਂਦਾ ਆ ਕਿ ਕੀ ਖਰੀਦੀਏ ਤੇ ਕੀ ਛੱਡੀਏ। ਕਿਆ ਬਾਤ, ਕਿਆ ਬਾਤ! ਵੀਹ ਏਕੜ ਦੇ ਵਿੱਚ ਬਣਿਆ ਹੋਇਆ ਮਾਲ ਆ ਜੀ। ਇੱਕ ਪਾਸੇ ਦੂਜੇ ਪਾਸੇ ਜਾ ਰਹੇ ਆ ਆਪਾਂ। ਚੈੱਕ ਕਰੋ, ਕੋਈ ਇਦਾਂ ਦਾ ਬ੍ਰਾਂਡ ਨਹੀਂ ਹੋਣਾ ਜਿਹੜਾ ਇੱਥੇ ਨਹੀਂ ਹੈਗਾ। ਮੈਨੂੰ ਲੱਗਦਾ ਇੱਕ ਦਿਨ ਘੱਟ ਜਾਣਾ ਜੇ ਬੰਦੇ ਨੇ ਚੰਗੀ ਤਰ੍ਹਾਂ ਘੁੰਮਣਾ ਹੋਵੇ ਇਹ ਮਾਲ, ਮੱਤ ਵੱਜ ਜਾਂਦੀ ਆ। ਇੱਕ ਵਾਰ ਪਹਿਲਾਂ ਵੀ ਆ ਚੁੱਕੇ ਆ, ਦੂਸਰੀ ਵਾਰ ਆਏ ਆ ਅੱਜ ਇਸ ਮਾਲ ਦੇ ਵਿੱਚ। ਪੂਰੀ ਦੁਬਈ ਵਾਲੀ ਫੀਲਿੰਗ ਆ ਰਹੀ ਮੈਨੂੰ ਕਿ ਦੁਬਈ ਦੇ ਵਿੱਚ ਅਸੀਂ ਜਦੋਂ ਮਾਲਸ ਵਿੱਚ ਜਾਈਦਾ ਸੀਗਾ ਤੇ ਇਦਾਂ ਦੇ ਹਾਲ ਹੁੰਦੇ ਸੀਗੇ। ਵਾਈਲਡ ਕਰਾਫਟ, ਹੂੰ ਪੀਟਰ ਇੰਗਲੈਂਡ ਦੀ ਰੇਮੰਡ ਸ਼ਾਪ। ਯਾਰ, ਪਤਾ ਨਹੀਂ ਲੱਗਦਾ ਜਾਣਾ ਕਿੱਧਰ ਨੂੰ ਆ। ਲਓ ਜੀ, ਚੈੱਕ ਕਰੋ, ਆਪਾਂ ਥੱਲਿਓਂ ਉੱਪਰ ਆਏ ਸੀਗੇ। ਵਾਹ ਜੀ ਵਾਹ! ਇਹ ਦੋ ਫਲੋਰ ਹਲੇ ਉੱਪਰ ਹੋ ਰਿਹਾ ਜੀ। ਇੱਥੋਂ ਸ਼ੁਰੂ ਹੋਏ ਸੀ ਆਪਾਂ। ਰੌਣਕਾਂ ਦੇਖੋ ਤੁਸੀਂ ਮਾਲ ਦੇ ਵਿੱਚ। ਗਰਾਊਂਡ ਫਲੋਰ ਆਪਾਂ ਹਲੇ ਘੁੰਮਿਆ ਸੀ, ਫਸਟ ਫਲੋਰ ਤੇ ਪਹੁੰਚੇ ਆ ਤਾਂ ਪਤਾ ਨਹੀਂ ਲੱਗ ਰਿਹਾ ਜਾਈਏ ਕਿੱਧਰ ਨੂੰ। ਇੱਕ ਸਾਈਡ ਤੋਂ ਦੂਜੀ ਸਾਈਡ ਪਹੁੰਚੇ ਆ ਤੇ ਇੱਧਰ ਫੇਰ ਪੌੜੀਆਂ ਆ ਗਈਆਂ ਆ। ਇੱਧਰ ਬਾਈ ਜੀ ਹੁਣੀ ਵੁੱਡਲੈਂਡ ਦੇ ਸ਼ੋਰੂਮ 'ਚ ਵੜੇ ਹੋਏ ਆ ਤੇ ਸ਼ੂ ਚੈੱਕ ਕਰ ਰਹੇ ਆ। ਪੰਜਾਹ ਪਰਸੈਂਟ ਫਲੈਟ ਆਫ ਲੱਗਾ ਹੋਇਆ ਆ ਤੇ ਦੇਖਦੇ ਆ ਬਾਈ ਨੂੰ ਕਿਹੜੇ ਪਸੰਦ ਆਉਂਦੇ ਆ। ਹਾਂਜੀ ਬਾਈ ਜੀ, ਕਹਿੰਦੇ ਸ਼ੂ ਦੇਖ ਰਹੇ ਆ, ਚੈੱਕ ਕਰਾਓ ਮਾੜੇ ਜਿਹੇ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ ਜੀ, ਕੀ ਹਾਲ ਚਾਲ?
ਹਾਂਜੀ, ਬਹੁਤ ਹੀ ਪਿਆਰੇ ਪਿਆਰੇ ਸ਼ੂ ਜੀ ਵੁੱਡਲੈਂਡ ਦੇ। ਇੱਧਰ ਜੈਕਟਾਂ ਹੀ ਜੈਕਟਾਂ, ਕਿਆ ਬਾਤ ਹੈ। ਹਰ ਇੱਕ ਕਲਰ, ਲੇਡੀਜ਼ ਔਰ ਜੈਂਟਸ ਕਮੀਜ਼ਾਂ, ਬਹੁਤ ਪਿਆਰੇ ਆਰਟੀਕਲ ਲੱਗੇ ਹੋਏ ਆ। ਤੇ ਬਾਈ ਨੂੰ ਦੇਖਦੇ ਆ ਜੇ ਕੋਈ ਪਸੰਦ ਆ ਗਿਆ। ਸਾਰੇ ਪੰਜਾਹ ਪਰਸੈਂਟ ਆਫ ਤੇ ਆ। ਫਸਟ ਫਲੋਰ ਅੱਧਾ ਪਚੱਧਾ ਘੁੰਮਿਆ ਤੇ ਆਪਾਂ ਚੱਲਦੇ ਹਾਂ ਸੈਕਿੰਡ ਫਲੋਰ ਵੱਲ ਨੂੰ, ਕਿਉਂਕਿ ਤੁਹਾਨੂੰ ਦੱਸਿਆ ਭੁੱਖ ਵਾਹਵਾ ਲੱਗੀ ਹੋਈ ਆ ਤੇ ਜਾ ਕੇ ਲੱਭਦੇ ਆ ਕੋਈ ਖਾਣ ਦਾ ਟਿਕਾਣਾ। ਚਲੋ ਚੱਲਦੇ ਹਾਂ ਜੀ ਉੱਤੇ ਨੂੰ। ਲਓ ਜੀ, ਇਹ ਵਧਣ ਲੱਗ ਪਿਆ ਆਪਾਂ ਸੈਕਿੰਡ ਫਲੋਰ ਵੱਲ ਨੂੰ। ਉਹ ਥੱਲੇ ਤੱਕ ਪੌੜੀਆਂ ਆਪੇ ਚੱਲਣ ਵਾਲੀਆਂ, ਕਿਆ ਬਾਤ ਆ। ਨਾਲੇ ਝੂਟੇ ਲਈ ਜਾਂਦੇ, ਨਾਲੇ ਉੱਪਰ ਚੜੀ ਜਾਂਦੇ ਆ। ਜਸਵੀਰ ਸਿੰਘ, ਹਾਂਜੀ। ਲਓ ਜੀ, ਇੱਥੇ ਉੱਪਰ ਚੜ੍ਹਦੇ ਹੀ ਇਹਨਾਂ ਪੌੜੀਆਂ ਦੇ ਸਾਹਮਣੇ ਡਿਜੀਟਲ ਟ੍ਰੈਂਡਸ ਦਾ ਸ਼ੋਰੂਮ, ਕਿਆ ਬਾਤ ਆ। ਫੁੱਟਵੇਅਰ। ਇਹ ਪਹੁੰਚੇ ਜੀ ਆਪਾਂ ਸੈਕਿੰਡ ਫਲੋਰ ਤੇ। ਇਹਦਾ ਉਹਦੀ ਗੇੜੀ ਜੀ ਵੱਜ ਰਹੀ ਆ, ਆਪਾਂ ਘੁੰਮ ਫਿਰ ਕਿਤੇ ਨਹੀਂ ਰਹੇ ਹੱਲੇ। ਤੇ ਖਾਣ ਪੀਣ ਦਾ ਪ੍ਰੋਗਰਾਮ ਮੈਨੂੰ ਲੱਗਦਾ ਥਰਡ ਫਲੋਰ ਤੇ ਆ ਜੀ, ਕਿਉਂਕਿ ਮੇਬੀ ਆਪਾਂ ਦੋ ਸਾਲ ਪਹਿਲਾਂ ਆਏ ਸੀਗੇ ਇੱਥੇ। ਲਓ ਜੀ, ਥਰਡ ਫਲੋਰ ਜਾਣ ਤੋਂ ਪਹਿਲਾਂ ਬਾਈ ਹੁਣੀ ਵੜ ਗਏ ਟ੍ਰੈਂਡਸ ਦੇ ਸ਼ੋਰੂਮ 'ਚ ਤੇ ਆਪਾਂ ਨੂੰ ਮਾਰ ਰਹੇ ਆਵਾਜ਼ਾਂ। ਤੇ ਸ਼ੂਆਂ ਦਾ ਬਾਈ ਨੂੰ ਬੜਾ ਸ਼ੌਂਕ ਹੈ, ਦੇਖੋ ਸ਼ੂਆਂ ਦੁਆਲੇ ਹੋ ਗਿਆ ਜਾ ਕੇ, ਜਾ ਦੇਖੂਗਾ ਕ੍ਰੋਸ। ਤੇ ਆ ਆ ਗਏ ਆਪਾਂ, ਐਂਟਰ ਕਰ ਗਏ ਆ ਸ਼ੋਰੂਮ 'ਚ। ਹਾਂਜੀ ਬਾਬਾ ਜੀ, ਬਾਈ ਹੁਣੀ ਲੱਭ ਰਹੇ ਸੀ ਕ੍ਰੌਕਸ ਨਵੇਂ ਮਾਡਲ ਦੇ, ਪਰ ਲੱਭੇ ਨਹੀਂ ਤੇ ਉਹ ਠੰਡੇ ਜਿਹੇ ਹੋ ਕੇ ਉਦੋਂ ਤੁਰ ਪਏ ਆ ਹੁਣ। ਤੇ ਦੇਖਦੇ ਜਾ ਕੇ ਕੀ ਲੱਭਣ ਦੇ ਅੱਗੇ ਹੋ ਰਹੇ। ਇਹ ਬੰਦਾ ਸਾਡਾ ਹੈਡ ਆ ਤੇ ਇਹਦੇ ਪਿੱਛੇ ਪਿੱਛੇ ਜਾਣਾ ਪੈਣਾ। ਹਾਂਜੀ ਬਾਈ ਜੀ, ਕੀ ਲੱਭ ਰਹੇ ਹੋਰ ਆਪਾਂ? ਕ੍ਰੌਕਸ ਤੁਹਾਨੂੰ ਮਿਲੇ ਨਹੀਂ ਨਵੇਂ ਮਾਡਲ ਦੇ।
ਦੇਖਦੇ ਆ ਕੁਛ ਨਾ ਕੁਛ, ਕੁਛ ਨਾ ਕੁਛ ਦੇਖਦੇ ਆ, ਜੇ ਕੁਛ ਲੱਭ ਜਵੇ ਤਾਂ।
ਹਾਂਜੀ, ਨਹੀਂ ਕੀ ਲੱਭ ਰਹੇ ਆ ਤਾਂ ਦੱਸੋਗੇ ਤੁਸੀਂ?
ਮੈਂ ਆਪਣੇ ਕਾਰਗੋ ਲੱਭਦਾ ਵੈਸੇ ਜੀ, ਕਾਰਗੋ ਲੱਭ ਜਾਵੇ।
ਅੱਛਾ, ਕਾਰਗੋ ਭਾਜੀ ਉਧਰ ਜੈਂਟਸ ਵਾਲੇ ਪਾਸੇ ਹੋਣੇ ਆ, ਆਪਾਂ ਲੇਡੀਜ਼ ਵਾਲੇ ਪਾਸੇ ਘੁੰਮ ਰਹੇ ਆ। ਸੋ ਆਪਾਂ ਪਹਿਲਾਂ ਖਾਣ ਪੀਣ ਦਾ ਪ੍ਰਬੰਧ ਕਰ ਲੈਂਦੇ, ਜ਼ਿਆਦਾ ਵਧੀਆ ਨਹੀਂ ਸੀ?
ਜੋ ਕਿ ਹੋ ਜਾਈਏ ਪਹਿਲਾਂ ਮੈਂ ਕਹਿੰਦਾ।
ਅੱਛਾ, ਖਾਣ ਪੀਣ ਜੋਗੇ ਹੋ ਜਾਈਏ ਪਹਿਲਾਂ। ਲਓ ਜੀ, ਬ- ਲੱਭ ਰਹੇ ਭਾਜੀ ਹੁਣੀ ਕਾਰਗੋ ਪਜਾਮੇ ਤੇ ਦੇਖਦੇ ਆ, ਮਿਲਦੇ ਆਪਾਂ ਨੂੰ। ਬਾਈ ਜੀ ਨੂੰ ਕੁਝ ਪਸੰਦ ਆਇਆ ਨਹੀਂ, ਪਜਲ ਜੇ ਹੋ ਕੇ ਤੁਰ ਪਿਆ ਬਾਹਰ ਨੂੰ। ਆ ਤੁਰਿਆ ਜਾਂਦਾ ਹੁਣ ਕਹਿੰਦਾ। ਹਾਂਜੀ ਬਾਬਾ ਜੀ, ਕੀ ਹੋਇਆ ਦੱਸੋਗੇ ਜਰਾ?
ਆਪਣੇ ਐਕਚੁਅਲੀ ਮਤਲਬ ਦੀ ਚੀਜ਼ ਮਿਲੀ ਨਹੀਂ, ਜਿਹੜੀ ਆਪਾਂ ਨੂੰ ਚਾਹੀਦੀ ਉਹ ਮਿਲ ਨਹੀਂ ਰਹੀ ਹੈਗੀ।
ਆ ਪਜਲ ਜਿਹਾ ਹੋ ਕੇ ਬੰਦਾ ਆ ਗਿਆ ਬਾਹਰ ਤੇ ਕੀ ਗੱਲ ਹੋ ਗਈ ਬਾਈ ਜੀ ਹੁਣ?
ਉਹ ਐਕਚੁਅਲੀ ਇਦਾਂ ਕਿ ਆਪਾਂ ਜਿਹੜੀ ਮਤਲਬ ਦੀ ਚੀਜ਼ ਚਾਹੀਦੀ ਆਪਾਂ ਨੂੰ ਮਿਲ ਨਹੀਂ ਰਹੀ ਹੈਗੀ ਇੱਥੇ, ਇਸ ਕਰਕੇ ਆਪਾਂ ਬਾਹਰ ਆ ਗਏ ਆ।
ਅੱਛਾ ਜੀ, ਠੀਕ ਹੈ ਜੀ। ਲਓ ਜੀ, ਕਹਿੰਦੇ ਮਤਲਬ ਦੀ ਚੀਜ਼ ਮਿਲਦੀ ਨਹੀਂ ਐਡੇ ਵੱਡੇ ਮਾਲ ਦੇ ਵਿੱਚ, ਇਹਨਾਂ ਨੂੰ ਮਤਲਬ ਦੀ ਚੀਜ਼ ਨਹੀਂ ਮਿਲ ਰਹੀ। ਭੁੱਖ ਨੇ ਮੱਤ ਵੱਜੀ ਇਹਦੀ, ਮਾਰੀ ਉਹ ਚੰਗੀ ਤਰ੍ਹਾਂ। ਤੇ ਪਹਿਲਾਂ ਕੋਈ ਖਾ ਪੀ ਲਿਆ ਮਹਾਰਾਜ, ਫਿਰ ਆਪੇ ਮਿਲ ਜਾਣਾ ਹੈ।
ਆਪਾਂ ਚਲੋ ਕਰੀਏ ਭੁੱਖ ਦਾ ਕੋਟਾ ਪਹਿਲਾਂ ਪੂਰਾ ਕਰ
ਹਾਂ, ਭੁੱਖ ਦਾ ਪ੍ਰਬੰਧ ਕਰੋ ਪਹਿਲਾਂ। ਚਲੋ, ਇਹ ਆਪਾਂ ਜਾ ਰਹੇ ਜੀ ਥਰਡ ਫਲੋਰ ਵੱਲ ਨੂੰ ਤੇ ਮੇਬੀ ਜਿਹੜਾ ਖਾਣ ਪੀਣ ਦਾ ਪ੍ਰਬੰਧ ਆ ਥਰਡ ਫਲੋਰ ਤੇ ਹੋਣਾ ਆ, ਤੇ ਜਾ ਕੇ ਦੇਖਦੇ ਆ ਕੀ ਮਾਹੌਲ ਆ ਥਰਡ ਫਲੋਰ ਦਾ। ਉਹ ਥੱਲੇ ਦੋ ਫਲੋਰ ਰਹਿ ਗਏ ਆ ਤੇ ਥੱਲੇ ਗਰਾਊਂਡ ਫਲੋਰ ਔਰ ਬੇਸਮੈਂਟ। ਲਓ ਜੀ, ਆਪਾਂ ਪਹੁੰਚ ਗਏ ਆ ਥਰਡ ਫਲੋਰ ਤੇ ਤੇ ਮਿਊਜ਼ਿਕ ਬਹੁਤ ਚੱਲ ਰਿਹਾ ਆ ਬਟ ਹਾਈ ਲੈਵਲ the. Third floor ਤੇ ਪਹੁੰਚ ਗਏ ਆ ਜੀ ਤੇ ਸਾਰਾ ਖਾਣ ਪੀਣ ਦਾ ਪ੍ਰਬੰਧ ਇੱਥੇ ਹੀ ਆ। ਸੋ ਦੇਖਦੇ ਆ ਬਾਈ ਹੁਣੀ ਲੈ ਕੇ ਕਿੱਥੇ ਜਾਂਦੇ। ਬਰਗਰ ਕਿੰਗ ਔਰ ਪੀਜ਼ਾ ਹੱਟ, ਮੈਕਡੀ, ਬਹੁਤ ਸਾਰੇ ਰੈਸਟੋਰੈਂਟ, ਨਿਕ ਬੇਕਰ ਵਾਲੇ ਵੀ ਹੈਗੇ ਬਾਈ ਇੱਥੇ। ਹਾਂਜੀ, ਕਿੱਥੇ ਜਾਣਾ ਪਸੰਦ ਕਰੋਗੇ ਬਾਈ ਜੀ?
ਬਰਗਰ ਕਿੰਗ ਚੱਲਦੇ ਆਪਾਂ।
ਬਰਗਰ ਕਿੰਗ ਜਾਣਾ, ਕਿਤੇ ਹੋਰ ਨਹੀਂ ਜਾਣਾ? ਦੇਖ ਲਓ, ਕੁਝ ਵੱਖਰਾ ਕਰਨਾ ਹੈ ਤਾਂ ਪੀਜ਼ਾ ਹੱਟ ਵੀ ਹੈਗਾ ਆ, ਬਹੁਤ ਕੁਛ ਆ।
ਨਹੀਂ, ਬਰਗਰ ਕਿੰਗ ਵੀ ਠੀਕ ਹੈ, ਬਾਕੀ ਦੇਖ ਲਓ ਜਿੱਦਾਂ
ਤੁਸੀਂ ਦੱਸੋ ਬਾਬਾ ਜੀ, ਜਿੱਥੇ ਤੁਸੀਂ ਕਹੋਗੇ ਆਪਾਂ ਚੱਲ ਚੱਲਦੇ ਆ।
ਬਰਗਰ ਕਿੰਗ ਚੱਲਦੇ ਆਪਾਂ।
ਚਲੋ ਚਲੋ, ਬਾਈ ਹੁਣੀ ਕਹਿੰਦੇ ਬਰਗਰ ਕਿੰਗ ਲੈ ਕੇ ਜਾਓਗੇ। ਸੁਵੀਰ ਸਿੰਘ ਕਰਨ ਲੱਗੇ ਆ ਆਰਡਰ ਦੋ ਮੀਲ, ਪਨੀਰ ਮੀਲ ਕਰਨਗੇ। ਮੇ ਬੀ ਆ ਗਈ ਆਪਣੀ ਰਾਇਲ ਪਨੀਰ ਮੀਲ ਹੈ ਦੋ, ਤੇ ਛਕੇ ਜਾਣਗੇ। ਭੁੱਖ ਦਾ ਪਹਿਲਾਂ ਨਿਪਟਾਰਾ ਕਰਦੇ ਆ, ਫੇਰ ਘੁੰਮਦੇ ਆ ਬਾਕੀ ਦਾ ਮਾਲ ਤੇ ਰਹਿਣ ਦਾ ਪ੍ਰਬੰਧ ਕਰਦੇ ਆ ਨਾਈਟ ਸਟੇ ਦਾ। ਭੁੱਖ ਬਹੁਤ ਲੱਗੀ ਸੀ, ਕਦੋਂ ਸਾਡੀ ਮੀਲ ਆਈ ਤੇ ਕਦੋਂ ਖਾ ਲਈ ਸਾਨੂੰ ਨਹੀਂ ਲੱਗਾ ਪਤਾ ਭਾਈ। ਤੇ ਆ ਬਾਈ ਹੁਣੀ ਹਲੇ ਪੈਪਸੀ ਪੀ ਰਹੇ ਆ। ਹਾਂਜੀ,
ਕੀ ਹਾਲ ਹੈ ਜੀ?
ਤੇ ਖਾਲੀ ਹੋਏ ਡੱਬੇ ਆ ਪਏ ਆ ਬਰਗਰ ਕਿੰਗ ਦੇ। ਹਾਂਜੀ, ਕਿੱਦਾਂ ਫਿੱਟ ਆ?
ਕਿਰਪਾ ਜੀ, ਬਹੁਤ ਵਧੀਆ, ਤੁਸੀਂ ਸੁਣਾਓ ਸਾਰੇ ਜਾਣੇ ਕਿੱਦਾਂ, ਸਾਰੇ ਠੀਕ ਠਾਕ ਹੋ?
ਤੇ ਪੌਣੇ ਦਸ ਹੋ ਗਏ ਆ ਤੇ ਟਾਈਮ ਦਾ ਸਾਨੂੰ ਪਤਾ ਨੀ ਲੱਗਾ। ਆ ਦੇਖੋ, ਦੋ ਘੰਟੇ ਕਿੱਦਾਂ ਲੰਘ ਗਏ ਇਸ ਚੀਜ਼ ਦਾ ਪਤਾ ਨੀ ਲੱਗਦਾ ਘੁੰਮਦਿਆਂ ਨੇ। ਭੁੱਖ ਦੇ ਮਾਰਿਆਂ ਨੇ ਹੁਣ ਭੁੱਖ ਲਾਈ ਆ ਥੋੜੀ ਜੀ। ਤੇ ਹੁਣ ਦੇਖਦੇ ਕਿੰਨੇ ਵਜੇ ਤੱਕ ਖੁੱਲ੍ਹਾ ਹੁੰਦਾ ਮਾਲ, ਗਿਆਰਾਂ ਵਜੇ ਤੱਕ ਮੇ ਵੀ ਹੈ ਨਾ, ਬਾਰਾਂ ਵਜੇ ਤੱਕ।
ਹੁਣ ਆ ਬਾਰਾਂ ਵਜੇ ਤੱਕ ਇਹ ਟਾਈਮ, ਬਾਰਾਂ ਵਜੇ ਤੱਕ ਹੋ ਗਿਆ ਟਾਈਮ ਉਹਦਾ।
ਤੇ ਦੇਖਦੇ ਆ ਜੀ ਨਿਕਲ ਕੇ ਕੀ ਹਿਸਾਬ ਕਿਤਾਬ ਆ ਹੋਰ ਤੇ ਕੀ ਮਾਹੌਲ ਆ ਬਾਕੀ ਮਾਲ ਦਾ, ਕਿਉਂਕਿ ਵੀਹ ਏਕੜ ਦੇ ਵਿੱਚ ਫੈਲਿਆ ਹੋਇਆ ਮਾਲ ਆ ਤੇ ਨੋ ਆਈਡੀਆ ਕਿ ਕਿੰਨਾ ਟਾਈਮ ਲੱਗੂਗਾ ਤਸੱਲੀ ਨਾਲ ਘੁੰਮਣ ਲਈ। ਤੇ ਮੋਟਾ ਮੋਟਾ ਤੁਹਾਨੂੰ ਦਿਖਾਇਆ ਹੈ ਜਾ ਕੇ, ਬਾਕੀ ਆਪਾਂ ਦੇਖਦੇ ਹਾਂ ਹੋਰ ਜੋ ਕੁਝ ਦੇਖ ਸਕੇ ਉਹ ਤੁਹਾਨੂੰ ਵੀ ਜ਼ਰੂਰ ਦਿਖਾਵਾਂਗੇ। ਚੱਲੀਏ ਜੀ ਬਾਈ ਜੀ, ਚਲੋ ਜੀ।
ਬਰਗਰ ਕਿੰਗ ਤੋਂ ਬਾਹਰ ਆ ਕੇ ਨਾਲ ਹੀ ਆ ਨਿੱਕ ਬੇਕਰ। ਜਲੰਧਰ ਦੇ ਵਿੱਚ ਤਾਂ ਆਪਾਂ ਜਾਂਦੇ ਰਹਿੰਦੇ ਨਿੱਕ ਬੇਕਰ, ਤੇ ਇਹ ਇੱਥੇ ਦਾ ਨਿੱਕ ਬੇਕਰ ਹੈ Chandigarh elante mall ਦਾ ਜੀ। ਦਸ ਵੱਜ ਚੁੱਕੇ ਆ ਤੇ ਆਪਾਂ ਘੁੰਮ ਰਹੇ ਆ elante mall. ਇੱਧਰ ਨੂੰ ਪੀਵੀਆਰ, ਓਕੇ। ਲਓ ਜੀ, ਲੰਬੀ ਜੀ ਗਲੀ ਆ ਤੇ ਬਹੁਤ ਕੁਛ ਇੱਧਰ ਵੀ ਆ। Mystery of bar exchange cafe. ਇੱਧਰਲੇ ਪਾਸੇ ਸਾਰਾ ਫੂਡ ਕੋਰਟ ਤੇ ਸਾਹਮਣੇ ਪੀਵੀਆਰ ਸਿਨੇਮਾ ਤੇ ਇੱਧਰਲੇ ਪਾਸੇ ਪਲੇਇੰਗ ਗਰਾਊਂਡ ਫਨ ਸਿਟੀ। ਬੱਚਿਆਂ ਦੇ ਖੇਡਾਂ, ਸਿਆਣੇ ਵੀ ਖੇਡ ਲੈਂਦੇ ਆ ਸੁੱਖ ਨਾਲ, ਤੇ ਬਹੁਤ ਸਾਰੀ ਪਲੇਇੰਗ ਗੇਮਸ ਹੈ ਇੱਥੇ। ਦਸ ਵੱਜ ਗਏ ਜੀ ਰਾਤ ਦੇ ਤੇ ਮਾਲ ਦੀ ਕਲੋਜ਼ਿੰਗ ਹੋਣ ਲੱਗ ਪਈ। ਬਹੁਤ ਸਾਰੀਆਂ ਸ਼ਾਪਸ ਜਿਹੜੇ ਸ਼ੋਰੂਮ ਆ ਬੰਦ ਹੋ ਚੁੱਕੇ ਆ ਤੇ ਬਹੁਤ ਸਾਰੇ ਹੋ ਰਹੇ ਆ। ਤੇ ਜਿਹੜੀ ਪਬਲਿਕ ਆਈ ਸੀ ਸਾਰੀ ਉਹ ਬਾਹਰ ਨੂੰ ਜਾ ਰਹੀ ਆ ਘਰਾਂ ਨੂੰ, ਤੇ ਕਲੱਬ ਔਰ ਪੱਬ ਖੁੱਲੇ ਆ ਹਾਲੇ। ਸੋ ਆਪਾਂ ਵੀ ਚੱਲਦੇ ਹਾਂ ਬਾਹਰ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਬਾਈ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸਵੇਰੇ ਦੇਖਦੇ ਹਾਂ ਆਪਾਂ ਕਿੱਥੇ ਕਿੱਥੇ ਘੁੰਮਦੇ Chandigarh ਦੇ ਵਿੱਚ। ਤੇ ਹੁਣ ਆਪਾਂ ਜਾ ਰਹੇ ਹਾਂ ਬਾਹਰ ਨੂੰ।